ਤਾਂ ਇਹ ਜਿਹੜਾ W W W ਅਸੀਂ ਅੱਜ ਕੱਲ੍ਹ ਇੰਟਰਨੈਟ ਯੂਜ਼ ਕਰਨ ਦੇ ਲਈ ਕਰਦੇ ਹਾਂ, ਇਹ ਇਹ ਅਸਲ ਦੇ ਵਿੱਚ ਕਿਸੇ ਹੋਰ ਪਰਪਸ ਦੇ ਲਈ ਬਣਾਇਆ ਗਿਆ ਸੀ। ਬਾਅਦ ਦੇ ਵਿੱਚ ਇਹਨੂੰ ਪਬਲਿਕ ਦੇ ਲਈ ਓਪਨ ਕਰਤਾ ਸੀਗਾ। ਇੰਟਰਨੈਟ ਹੋਰ ਚੀਜ਼ ਆ ਅਤੇ W W W ਹੋਰ ਚੀਜ਼ ਆ। ਤੁਸੀਂ ਇਹ ਸਮਝੋ ਵੀ ਇੰਟਰਨੈਟ ਇੱਕ ਸੜਕਾਂ ਦਾ ਜਾਲ ਹੈਗਾ ਜਿਹੜਾ ਵਿਛਿਆ ਹੋਇਆ, ਅਤੇ W W W ਉਹ ਮੋਟਰ ਗੱਡੀਆਂ ਨੇ ਜਿਹੜੀਆਂ ਉਸ ਸੜਕਾਂ ਦੇ ਉੱਤੇ ਚੱਲਦੀਆਂ ਪਈਆਂ ਨੇ। ਤਾਂ ਇੰਟਰਨੈਟ ਦੇ ਵਿੱਚ ਅਸੀਂ W W W tool use ਕਰਕੇ ਇਨਫੋਰਮੇਸ਼ਨ ਜਿਹੜੀ ਆ ਉਹ ਕਿਸੇ ਥਾਂ ਤੋਂ ਐਕਸੈਸ ਕਰ ਸਕਦੇ ਹਾਂ। ਇਨਫੋਰਮੇਸ਼ਨ ਕਿਸੇ ਹੋਰ ਕੰਪਿਊਟਰ 'ਤੇ, ਜਿਹਨੂੰ ਆਪਾਂ ਸਰਵਰ ਕਹਿੰਦੇ ਹਾਂ, ਉਹਦੇ 'ਤੇ ਸਟੋਰ ਹੁੰਦੀ ਆ ਅਤੇ ਐਕਸੈਸ ਉਹਨੂੰ ਦੂਸਰੇ, ਜਿਹਨੂੰ ਕਲਾਇੰਟ ਕਹਿੰਦੇ ਆ, ਉਹ ਕਰ ਰਹੇ ਹੁੰਦੇ ਆ। ਤਾਂ ਇਹ ਉੱਨੀ ਸੌ ਤਰਾਨਵੇਂ ਦੇ ਵਿੱਚ ਪਬਲਿਕ ਦੇ ਲਈ ਓਪਨ ਕੀਤਾ ਗਿਆ ਸੀ। ਇਹਦਾ ਇਤਿਹਾਸ ਜਿਹੜਾ ਉਹ ਥੋੜ੍ਹਾ ਜਿਹਾ ਪਿੱਛੇ ਜਾਂਦਾ, ਕਿਉਂਕਿ ਉੱਨੀ ਸੌ ਉਣਾਨਵੇਂ ਦੇ ਵਿੱਚ ਇੱਕ CERN ਨਾਂ ਦੀ ਆਰਗੇਨਾਈਜੇਸ਼ਨ ਸੀ ਜਿਹੜੀ ਨਿਊਕਲੀਅਰ ਰਿਸਰਚ 'ਤੇ ਕੰਮ ਕਰ ਰਹੇ ਸੀ। ਤਾਂ ਇਸ ਆਰਗੇਨਾਈਜੇਸ਼ਨ ਦੇ ਵਿੱਚ ਸੈਂਕੜੇ ਸਾਇੰਟਿਸਟ ਕੰਮ ਕਰ ਰਹੇ ਸੀ, ਕਈ ਸਾਰੇ ਦੇਸ਼ ਇਹਦੇ ਵਿੱਚ ਇਨਵੋਲਵ ਸੀ। ਪਰ ਜਿਹੜਾ ਉਹ ਕੰਮ ਕਰ ਰਹੇ ਸੀ ਉਹ ਅਲੱਗ-ਅਲੱਗ ਪਲੇਟਫਾਰਮਾਂ 'ਤੇ ਆਪਣੇ ਆਪਣੇ ਕੰਪਿਊਟਰਸ 'ਤੇ ਕਰ ਰਹੇ ਸੀ। ਕੋਈ ਇਸ ਤਰ੍ਹਾਂ ਦਾ ਪਲੇਟਫਾਰਮ ਨਹੀਂ ਸੀ ਜਿੱਥੇ ਉਹ ਸਾਰੀ ਇਨਫੋਰਮੇਸ਼ਨ ਨੂੰ ਇੱਕ ਦੂਜੇ ਨਾਲ ਸ਼ੇਅਰ ਕਰ ਸਕਣ, ਪਰ ਇਹ ਸੀ ਬਹੁਤ ਜ਼ਰੂਰੀ ਸ਼ੇਅਰ ਕਰਨਾ। ਤਾਂ ਉਹ ਇਹ ਜਿਹੜਾ W W W ਦੀ ਕਾਢ ਦਾ ਕੰਮ, ਤਾਂ ਇਹ ਕੰਮ ਸਰ Tim Berners Lee ਨੇ ਕੀਤਾ ਸੀ। Tim Berners Lee ਦਾ ਜਨਮ ਉੱਨੀ ਸੌ ਪਚਵੰਜਾ ਦੇ ਵਿੱਚ ਹੋਇਆ ਸੀ। ਤਾਂ ਉਹਨਾਂ ਦੇ ਮਾਤਾ ਪਿਤਾ ਵੀ ਕੰਪਿਊਟਰ ਸਾਇੰਟਿਸਟ ਸੀ, ਇਸ ਲਈ Tim Berners Lee ਦਾ ਜਿਹੜਾ ਇੰਟਰਸਟ ਕੰਪਿਊਟਰ 'ਚ ਸੀਗਾ। ਉੱਨੀ ਸੌ ਨੱਬੇ ਦੇ ਵਿੱਚ Tim Berners Lee ਨੇ ਇਹ W W W 'ਤੇ ਕੰਮ ਸ਼ੁਰੂ ਕੀਤਾ। ਉਹਨੇ H T M L ਨੂੰ ਬਣਾਇਆ, ਉਹਨੇ H T T P ਬਣਾਇਆ, U R L ਅਤੇ ਦੁਨੀਆ ਦਾ ਪਹਿਲਾ ਵੈਬ ਬਰਾਊਜ਼ਰ ਅਤੇ ਪਹਿਲਾ ਵੈਬ ਸਰਵਰ ਉਹਨੇ ਜੋ ਬਣਾਇਆ। ਉੱਨੀ ਸੌ ਇਕਾਨਵੇਂ ਦੇ ਵਿੱਚ ਪਹਿਲੀ ਵੈਬਸਾਈਟ ਬਣ ਕੇ ਲਾਈਵ ਹੁੰਦੀ ਆ। ਇਸ ਤੋਂ ਬਾਅਦ CERN ਨਾਂ ਦੀ ਆਰਗੇਨਾਈਜੇਸ਼ਨ ਨੇ ਉੱਨੀ ਸੌ ਤਰਾਨਵੇਂ ਦੇ ਵਿੱਚ ਇਸ W W W ਨੂੰ ਆਮ ਲੋਕਾਂ ਦੇ ਲਈ ਓਪਨ ਕਰਤਾ, ਫ੍ਰੀ ਕਰਤਾ ਸੀ, ਕਿਉਂਕਿ ਇਹਦੇ ਉੱਤੇ ਇਹਨੂੰ ਬਣਾਉਣ ਵਾਲੇ Tim Berners Lee ਨੇ ਕੋਈ ਪੇਟੈਂਟ ਨਹੀਂ ਕਰਵਾਇਆ। ਇਹਨੂੰ ਫ੍ਰੀ ਕਰਨ ਦਾ ਅਸਰ ਇਹ ਹੋਇਆ ਵੀ ਦੁਨੀਆ ਭਰ ਦੇ ਜਿਹੜੇ ਡਿਵੈਲਪਰ ਸੀਗੇ ਉਹ ਉਹ ਆਪਣੇ ਪੱਧਰ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀਆਂ ਵੈਬਸਾਈਟਸ ਬਣਾਉਣ ਲੱਗੇ, ਵੱਖ-ਵੱਖ ਤਰ੍ਹਾਂ ਦੀਆਂ ਆਰਗੇਨਾਈਜੇਸ਼ਨਸ ਇੰਟਰਨੈਟ ਦੇ ਉੱਤੇ ਆਪਣੀਆਂ ਵੈਬਸਾਈਟਸ ਬਣਾਉਣ ਲੱਗੀਆਂ। ਤਾਂ ਉਹਦੇ ਨਾਲ ਇੱਕ ਨਵੇਂ ਸਟਾਰਟਅਪ ਜਿਹੜੇ ਪੈਦਾ ਹੋਏ, ਨਵੇਂ ਰੋਜ਼ਗਾਰ ਪੈਦਾ ਹੋਏ, Digital Economy ਦਾ ਜਨਮ ਹੋਇਆ। ਅੱਜ ਜਿਹੜਾ ਅਸੀਂ ਗੂਗਲ, ਐਮਾਜ਼ੋਨ, ਵਿਕੀਪੀਡੀਆ ਜਾਂ ਹੋਰ ਵੈਬਸਾਈਟਸ ਦੇਖਦੇ ਹਾਂ ਜਿਹੜੀਆਂ ਮਸ਼ਹੂਰ ਨੇ ਜਾਂ ਜਿਹੜੀਆਂ ਮਸ਼ਹੂਰ ਨਹੀਂ ਵੀ ਹੈਗੀਆਂ, ਬਟ ਵੈਬਸਾਈਟਸ ਕੰਮ ਕਰ ਰਹੀਆਂ ਨੇ ਅਤੇ ਫ੍ਰੀ ਆਫ ਕੋਸਟ ਇਹ ਟੂਲ ਯੂਜ਼ ਕਰਕੇ ਡਬਲਿਊ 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 ਵਗੈਰਾ ਉਹ ਚੱਲ ਰਹੀਆਂ ਨੇ, ਤਾਂ ਉਹ ਸਿਰਫ ਇਸੇ ਕਰਕੇ ਹੀ ਹੈ ਕਿਉਂਕਿ ਇਹਨੂੰ Tim Berners Lee ਨੇ ਪੇਟੈਂਟ ਫ੍ਰੀ ਰੱਖਿਆ ਸੀ। ਤਾਂ ਅਸੀਂ Tim Berners Lee ਨੂੰ ਸਿਰਫ W W W ਦਾ ਖੋਜਕਰਤਾ ਹੀ ਨਹੀਂ, ਉਹਨੂੰ ਇੱਕ ਤਰ੍ਹਾਂ ਦਾ ਡਿਜੀਟਲ ਹਿਊਮੈਨਿਟੀ ਦਾ ਆਰਕੀਟੈਕਚਰ ਕਹਿ ਸਕਦੇ ਹਾਂ।